ਇਹ ਜਿੱਦਾਂ ਹੀ ਘਟੇਗਾ, ਹੁਣ ਪਹਿਲਾਂ ਤਾਂ ਮੈਡੀਸਨ ਦਾ ਲੰਗਰ ਲੱਗੇਗਾ, ਦਵਾਈਆਂ ਭੇਜਾਂਗੇ, ਡਾਕਟਰ ਭੇਜਾਂਗੇ ਅਸੀਂ। ਉਸ ਤੋਂ ਬਾਅਦ ਅਗਲਾ ਦੇਖਾਂਗੇ, ਫਿਰ ਅਗਲਾ ਦੌਰ ਆਏਗਾ, ਉੱਥੇ ਲੱਗੇਗਾ ਕਿ
ਆ ਲਿਆ, ਮੈਨੂੰ ਫੜਾ ਦਿਓ।
ਮਾਤਾ, ਇਹ ਨਾ ਕਰ ਹਜੇ ਨਾ।
ਮਾਤਾ, ਮੈਨੂੰ ਫੜਾ ਦੇ।
ਹਜੇ ਨਾ ਫੜੋ ਸਰਪੰਚ ਸਾਹਿਬ,
ਅੱਗੇ ਉਧਰ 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 ਚਲੋ ਮਾਤਾ ਜੀ, ਉਧਰ ਪਰਲੇ ਪਾਸੇ ਚਲੋ, ਉਧਰ ਚਲੋ, ਉਧਰ ਚਲੋ ਮਾਤਾ, ਪਰਲੇ ਪਾਸੇ।
ਨੰਬਰ ਯਾਦ ਨਹੀਂ ਫਿਰ ਉਹਨਾਂ ਨੂੰ।
21 ਨੰਬਰ।
ਉਹ ਪਰਚੀ ਨਾ ਫੜਾਓ ਜੀ ਹਜੇ, ਕਰਿਆ ਸਾਨੂੰ ਵੰਡ ਲੈਣ ਦੇ, ਮੁੜ ਕੇ ਉਹ ਵਿੱਚ ਰਹਿ ਜਾਂਦਾ ਪਰਚੀ।
35 ਨੰਬਰ।
ਆ 35 ਨੰਬਰ।
ਆ 35 ਨੰਬਰ ਹੋਣੇ ਬਾਈ। ਨਹੀਂ ਨਹੀਂ, ਇੱਕ ਮਿੰਟ ਕੋਲੇ ਰੱਖ।
ਪਰਚੀ ਕੋਲੇ ਰੱਖ, ਪਰਚੀ ਕੋਈ ਨਹੀਂ, ਦੇ ਦਿੰਦੇ ਆ, ਪਰਚੀ ਵੀ ਦੇ ਦਿੰਦੇ ਆ, 10 ਮਿੰਟ।
ਨਹੀਂ, ਪਰਚੀ ਨਹੀਂ। ਓਏ, ਇੱਕ ਮਿੰਟ ਰੁਕ ਜਾ। 45 ਨੰਬਰ, 45 ਤੇਰਾ।